350 ਰੁਪਏ ਦੀ ਇੱਕ ਦੇ ਰਿਹਾ ਵੀਰੇ ਇਹ, ਠੀਕ ਹੈ ਜੀ। ਆਪਾਂ ਤਿੰਨ ਪੀਸ ਲਾਵਾਂਗੇ ਤਾਂ ਨਾਲ ਆ ਗਿਫਟ ਫਰੀ ਮਿਲੂਗਾ ਤੇ 1000 ਰੁਪਏ ਦੇ ਮਿਲਣਗੀਆਂ ਤੁਹਾਨੂੰ।
1000 ਦੇ ਤਿੰਨ ਬਾਈ।
200 ਰੁਪਏ ਦੀ ਇਹ ਬਈ ਯਾਰ, 200 ਰੁਪਏ ਦੀ ਕੋਈ ਨਹੀਂ ਦਿੰਦਾ, 800 ਰੁਪਏ ਵਾਲੀ ਹੈਗੀ ਹੈ।
ਬਾਈ 200 ਰੁਪਏ। ਉਹ ਨਹੀਂ ਬਾਈ ਯਾਰ, ਉਹ ਨਹੀਂ, ਮੈਂ ਨਹੀਂ ਮੰਨਦਾ।
ਇਹਦਾ ਮੰਨ ਜਾ। ਹੋਰ ਕਿੰਨੇ ਦੀ ਇਹ?
ਇਹ ਬਾਈ ਸੇਮ ਪ੍ਰਾਈਸ ਹੀ ਕੱਢਤਾ।
350 ਰੁਪਏ ਦੀ ਇਹ।
ਹਾਂਜੀ,
ਮੁੱਕਰ ਨਾ ਜਾਈ ਮੈਨੂੰ। 1000 ਰੁਪਏ 4 ਮਿੰਟ ਟੀ-ਸ਼ਰਟਾਂ ਦੇਖੋ ਦੋਸਤੋ, ਆਹ ਗਿਫਟ ਨਾਲ ਫਰੀ ਮਿਲ ਰਿਹਾ ਤੁਹਾਨੂੰ।
ਨਾਲ ਬਾਈ ਗਿਫਟ ਵੀ ਦਿਖਾ ਦੇ, ਗਿਫਟ ਵੀ ਦੇਵਾਂਗੇ।
ਸੇਮ ਰੇਟ ਫਿਰ 300 ਰੁਪਏ।
ਸੇਮ ਵੀਰੇ, ਫਸਟ ਕਾਪੀ ਦੇ ਪੀਸ।
ਤੋਂ ਸਤਿ ਸ੍ਰੀ ਅਕਾਲ, ਮੈਂ ਤੁਹਾਡਾ Khan Mansa Aala। ਮਾਨਸਾ ਸ਼ਹਿਰ ਦੇ ਵਿੱਚ ਗੋਇਲ ਰੈਡੀਮੇਡ ਵਾਲਿਆਂ ਦੇ ਕੱਪੜਿਆਂ ਦੇ ਨਾਲ ਤੁਹਾਨੂੰ ਗਿਫਟ ਫਰੀ ਮਿਲ ਰਹੇ ਨੇ ਤੇ ਆਜੋ ਆਪਾਂ ਅੰਦਰ ਕਰਦੇ ਹਾਂ ਗੱਲਬਾਤ, ਆਜੋ ਮੇਰੇ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਬਾਈ?
ਕਹਿੰਦੇ ਨਵੇਂ ਨਵੇਂ ਆਫਰ ਕਰਤੇ ਅੱਜ ਜੀ, ਦਿਖਾਓ ਫਿਰ ਜੀ।
ਪੂਰੇ। ਲਓ ਵੀਰ, ਭਰਾਵਾਂ ਵਾਸਤੇ ਡ੍ਰੌਪ ਸ਼ੋਲਡਰ ਆਈਟਮ ਲੈ ਕੇ ਆਏ ਆ ਗਰਮੀਆਂ ਵਾਸਤੇ ਬਾਈ, ਲੈਕਰਾ ਸਟ੍ਰੈਚ ਕੱਪੜਾ ਬਾਈ।
ਓਕੇ ਜੀ, ਗਰਮੀਆਂ ਬਾਅਦ ਨਵਾਂ ਤੋਹਫਾ ਹੈ ਗਰਮੀਆਂ ਦਾ ਜੀ। ਠੀਕ ਠੀਕ ਹੈ ਵੀਰੇ, ਓਕੇ ਵੀਰੇ। ਇਹ ਤਾਂ ਹੋਊ ਘੱਟੋ ਘੱਟ 500 ਰੁਪਏ ਇੱਕ ਬਈ।
ਨਹੀਂ ਬਾਈ ਯਾਰ, ਬਾਈ ਤੂੰ ਗੋਇਲ ਵਾਲਿਆਂ ਦੇ ਖੜਾ ਹੋਰ ਨਾ ਪੁੱਛਿਆ ਕਰ
ਹੋਰ ਕਿੰਨੇ ਦੀ ਹੈ ਬਈ ਇਹ? ਆਏ ਹਾਏ ਹਾਏ, ਕਿਉਂ ਬਈ, ਰੇਟ ਤਾਂ ਪੁੱਛਣੀ ਆ, ਸਾਡੇ ਕਸਟਮਰ ਨਵੇਂ ਨੇ।
ਬਾਈ। 350 ਰੁਪਏ।
ਸਿਰਫ 350 ਰੁਪਏ ਦੀ ਇੱਕ ਇਹ।
ਨਹੀਂ ਬਾਈ, 1000 ਦੀਆਂ ਤਿੰਨ ਬਾਈ, ਤਿੰਨ ਬਾਈ।
ਹੋਰ ਬਈ? 1000 ਰੁਪਏ ਤਿੰਨ ਇਹ।
ਆਰਟੀਕਲ ਚੈੱਕ ਕਰਾਓ,
ਠੀਕ ਠੀਕ ਹੈ। ਕੋਈ ਐਤਕੀ ਆਫਰ ਨਹੀਂ ਦਿੱਤਾ ਇਹਨਾਂ ਨੂੰ ਜੇ ਕੰਬੋ?
ਆਫਰ ਦੇ ਦਿੰਦੇ ਆ ਬਾਈ, ਤੂੰ ਦੱਸ।
ਮੈਂ ਤਾਂ ਕਹਿੰਦਾ ਕੋਈ ਗਿਫਟ ਵਗੈਰਾ ਤਾਂ ਦੇ ਐਤਕੀ ਯਾਰ।
ਉਹ ਗਿਫਟ ਲਾ ਵੀ ਕਾਕਾ, ਗਿਫਟ ਫੜਾ ਯਾਰ।
ਠੀਕ ਠੀਕ ਹੈ,
ਆ ਲੋ ਬਾਈ, ਨਾਲ ਗਿਫਟ ਲਾ ਦਿੰਦੇ ਆਗੇ
ਓਕੇ ਜੀ। ਅੱਛਾ, ਆਹ ਟੀ-ਸ਼ਰਟਾਂ ਦੇ ਨਾਲ ਆਹ ਗਿਫਟ ਫਰੀ ਹੈ ਕੰਬੋ ਦੇ ਨਾਲ।
ਕੋਂਬੋ ਦੇ ਨਾਲ ਬਾਈ, ਗਿਫਟ ਫ੍ਰੀ ਹੈਗਾ।
ਠੀਕ ਠੀਕ ਹੈ। 350 ਰੁਪਏ ਦੀ ਇੱਕ ਦੇ ਰਿਹਾ ਵੀਰੇ ਇਹ, ਠੀਕ ਹੈ ਜੀ। ਆਪਾਂ ਤਿੰਨ ਪੀਸ ਲਾਵਾਂਗੇ ਤਾਂ ਨਾਲ ਆ ਗਿਫਟ ਫਰੀ ਮਿਲੂਗਾ ਤੇ 1000 ਰੁਪਏ ਦੇ ਮਿਲਣਗੀਆਂ ਤੁਹਾਨੂੰ।
1000 ਦੇ ਤਿੰਨ ਬਾਈ।
ਠੀਕ ਹੈ, ਕਲਰ ਨਵੇਂ ਤੋਂ ਨਵਾਂ।
ਆਰਟੀਕਲ ਦੇਖੋ ਬਾਈ, ਕਲਰ ਬਾਈ ਮਰਜ਼ੀ ਦਾ, ਜਿਹੜਾ ਮਰਜ਼ੀ।
ਠੀਕ ਠੀਕ ਹੈ ਵੀਰੇ, ਓਕੇ। ਠੀਕ ਠੀਕ ਹੈ ਜੀ, ਓਕੇ ਵੀਰੇ, ਓਕੇ ਓਕੇ।
ਆਰਟੀਕਲ ਚੈੱਕ ਕਰਾ ਦਿਓ ਵੀਰੇ ਮੇਰੇ ਭਰਾਵਾਂ ਨੂੰ। ਆਰਟੀਕਲ ਵੀਰੇ ਚੇਂਜ ਹੁੰਦੇ ਰਹਿਣਗੇ।
ਠੀਕ ਠੀਕ ਹੈ ਵੀਰੇ,
ਇੱਕ ਇਹਦੇ ਵਿੱਚ ਬਈ ਲੈ ਕੇ ਆਏ ਆਪਾਂ ਸੈਫ ਮੈਟੀ ਦੀ ਆਈਟਮ।
ਓਕੇ ਵੀਰੇ, ਓਕੇ। ਇਹ ਤਾਂ ਘੱਟੋ ਘੱਟ ਇਹ ਤਾਂ 700-800 ਰੁਪਏ ਵਾਲੀ ਹੈਗੀ ਹੈ।
ਉਹ ਨਹੀਂ ਬਈ ਯਾਰ, ਉਹ ਨਹੀਂ, ਮੈਂ ਨਹੀਂ ਮੰਨਦਾ।
ਇਹਦਾ ਮੰਨ ਜਾ। ਹੋਰ ਕਿੰਨੇ ਦੀ ਇਹ?
ਇਹ ਬਈ ਸੇਮ ਪ੍ਰਾਈਸ ਹੀ ਕੱਢਤਾ।
350 ਰੁਪਏ ਦੀ ਇਹ।
ਹਾਂਜੀ ਬਾਈ, ਸੇਮ ਵੀਡੀਓ ਬਣੀ ਜਾਂਦੀ ਹੈ ਖਾਨ ਬਾਈ, ਸੇਮ ਰੇਟ ਬਾਈ, ਜਿੰਨੇ ਮਰਜ਼ੀ।
ਮੁੱਕਰ ਨਾ ਜਾਈ, ਮੈਂ ਤੈਨੂੰ ਪਹਿਲਾਂ ਕਿਹਾ ਨਾ, ਸੇਮ ਰੇਟ ਹੀ ਮਿਲੂਗੀ, ਜਿੰਨੇ ਮਰਜ਼ੀ ਪੀਸ ਲੈ ਲਿਆ ਅਗਲਾ। ਠੀਕ ਠੀਕ ਹੈ। ਇਹਦੇ ਵੀ ਆਫਰ ਹੈ,
ਇਹਦੇ ਵੀ ਬਾਈ ਸੇਮ ਹੀ ਕਰਤਾ, ਹੁਣ ਤੂੰ ਕਹੀ ਜਾਂਦਾ।
ਇਹਦੇ ਵੀ ਗਿਫਟ ਫਰੀ ਆਹ।
ਗਿਫਟ ਵੀ ਫ੍ਰੀ ਹੈ ਬਾਈ, ਨਾਲ ਗਿਫਟ ਫ੍ਰੀ ਹੈ।
ਠੀਕ ਠੀਕ ਹੈ ਵੀਰੇ, ਓਕੇ ਜੀ, ਓਕੇ। ਠੀਕ ਠੀਕ ਹੈ ਵੀਰੇ।
ਆਰਟੀਕਲ ਚੈੱਕ ਕਰਾਓ, ਸਟੇਟ ਲਾਈਨਿੰਗ ਬਾਈ।
ਕਲਰ ਦਿਖਾ ਵੀਰੇ, ਆ ਦੇਖਿਆ ਨਵੇਂ ਤੋਂ ਨਵਾਂ ਡਿਜ਼ਾਈਨ ਆਇਆ ਇਹ। ਠੀਕ ਠੀਕ ਹੈ ਵੀਰੇ, ਓਕੇ ਜੀ, ਓਕੇ
ਆ ਇੱਕ ਇਧਰੋਂ ਬਾਈ, ਆ ਦੇਖ, ਆਰਟੀਕਲ ਚੈੱਕ ਕਰਾਉਂਦੇ ਰਹੋ।
ਓਕੇ ਵੀਰੇ। ਠੀਕ ਠੀਕ ਹੈ, ਸੇਮ ਰੇਟ ਨੇ ਸਾਰਿਆਂ ਦੇ।
ਸੇਮ ਵੀਰੇ, ਡਬਲ ਐਕਸਲ ਤੱਕ ਸਾਈਜ਼ ਮਿਲੂ ਨਾਲੇ।
ਠੀਕ ਠੀਕ ਹੈ ਵੀਰੇ, ਓਕੇ ਜੀ। ਆ ਦੇਖੋ ਦੋਸਤੋ, ਠੀਕ ਠੀਕ ਹੈ ਵੀਰੇ। ਮਾਨਸਾ ਸ਼ਹਿਰ ਦੇ ਵਿੱਚ ਇੱਕ ਗੱਲ ਦੇਖੀ ਹੈ, ਗੋਇਲ ਰੈਡੀਮੇਡ ਵਾਲਿਆਂ ਦੇ ਸਭ ਤੋਂ ਪਹਿਲਾਂ ਕੱਪੜਾ ਆ ਜਾਂਦਾ। ਗਰਮੀਆਂ ਆਈਆਂ ਨੇ, ਕੱਪੜਾ ਪਹਿਲਾਂ ਆ ਗਿਆ ਨਾ ਕੋਲ, ਦੇਖੋ ਨਾ। ਤੇ ਹੋਰ ਵੀਰੇ ਆਪਣੇ ਕੋਲ ਠੀਕ ਹੈ ਨਵੇਂ ਤੋਂ ਨਵਾਂ ਡਿਜ਼ਾਈਨ।
ਇਸ ਤੋਂ ਵੀਰੇ ਇੱਕ ਇਲਾਵਾ ਥੋੜੀ ਜੀ ਘੱਟ ਰੇਂਜ ਦੀ ਆਈਟਮ ਵੀ ਹੈ ਆਪਣੇ ਕੋਲੇ, ਸੈਫ ਮੈਟੀ ਬੈਕ ਪ੍ਰਿੰਟਿੰਗ ਬਾਈ।
ਠੀਕ ਠੀਕ ਹੈ ਵੀਰੇ, ਬੈਕ ਪ੍ਰਿੰਟਿੰਗ ਵਾਲੀ। ਠੀਕ ਠੀਕ ਹੈ ਵੀਰੇ। ਇਹ ਕੀ ਰੇਂਜ ਹੈ ਵੀਰੇ?
ਇਹ ਬਾਈ 300 ਦੀ ਇੱਕ।
300 ਰੁਪਏ ਚ ਦੇਵੋਗੇ ਇਹ?
ਨਹੀਂ ਬਾਈ, 1000 ਦੀਆਂ ਚਾਰ,
ਹੋਰ ਵੀਰੇ? ਇਹ ਚੀਜ਼ਾਂ 1000 ਰੁਪਏ 4 ਮਿੰਟ ਟੀ-ਸ਼ਰਟਾਂ ਦੇਖੋ ਦੋਸਤੋ, ਆਹ ਗਿਫਟ ਨਾਲ ਫਰੀ ਮਿਲ ਰਿਹਾ ਤੁਹਾਨੂੰ।
ਨਾਲ ਬਾਈ ਗਿਫਟ ਵੀ ਦਿਖਾ ਦੇ, ਗਿਫਟ ਵੀ ਦੇਵਾਂਗੇ।
1000 ਰੁਪਏ ਦੇ ਚਾਰ ਮਿਲਣਗੀਆਂ, ਜੇ ਕੱਲੀ ਲੈਣੀ ਹੈ ਤਾਂ 300 ਰੁਪਏ ਦੀ ਮਿਲੂਗੀ ਇਹ। ਠੀਕ ਹੈ ਵੀਰੇ, ਕਲਰ ਇਹ ਚ।
ਆ ਲੋ ਬਾਈ, ਜਿੰਨੇ ਮਰਜ਼ੀ ਬਾਈ ਆਰਟੀਕਲ ਵੀ ਮਿਲਣਗੇ।
ਠੀਕ ਠੀਕ ਹੈ ਵੀਰੇ, ਓਕੇ ਜੀ, ਓਕੇ ਵੀਰੇ, ਓਕੇ।
ਆ ਦੇਖੋ ਬਾਈ, ਟੈਡੀ ਦੇ ਡਿਜ਼ਾਈਨ, ਉਹ ਆਰਟੀਕਲ ਚੇਂਜ ਹੁੰਦੇ ਰਹਿਣਗੇ।
ਕਿਵੇਂ ਵੀਰੇ?
ਆ ਲੋ ਵੀਰੇ, ਇੱਕ ਹੋਰ ਜਿਹੜਾ ਕੋਈ ਬੈਕ ਪ੍ਰਿੰਟਿੰਗ ਨਹੀਂ ਪਾਉਂਦਾ ਮੇਰਾ ਭਰਾ, ਇਹਦਾ ਸਾਈਜ਼ M to 4XL ਸੇਮ ਵੀਰੇ, ਫਸਟ ਕਾਪੀ ਦੇ ਪੀਸ ਨੇ ਵੀਰੇ, ਬ੍ਰਾਂਡ ਚੈੱਕ ਕਰਾਉਣਗੇ।
ਠੀਕ ਹੈ ਵੀਰੇ, ਠੀਕ ਠੀਕ ਹੈ। ਇਹ ਵੀ ਸੇਮ ਰੇਟ ਵੀਰੇ, 300 ਰੁਪਏ। ਓਕੇ ਜੀ, ਓਕੇ।
ਆ ਚੈੱਕ ਕਰੋ ਵੀਰੇ।
ਠੀਕ ਹੈ, ਕਲਰ ਹੀ ਬਹੁਤ ਸੋਹਣੇ ਸੋਹਣੇ ਆ ਬਾਈ, ਹੋਰ ਤਾਂ ਗੱਲਾਂ ਹੀ ਗੱਲਾਂ।
ਹਾਂਜੀ ਵੀਰੇ, ਆਰਟੀਕਲ ਚੈੱਕ ਕਰਾਉਂਦੇ ਰਹੋ। ਲਓ ਜੀ, ਉਮਾ ਦਾ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਫਸਟ ਕਾਪੀ ਨੇ ਸਾਰੇ।
ਸਾਰੀ ਫਸਟ ਕਾਪੀ ਦੀ ਆਈਟਮ ਆਊ ਵੀਰੇ। ਆ ਲਓ।
ਠੀਕ ਹੈ ਵੀਰੇ।
ਆਰਟੀਕਲ ਦੇਖੋ ਵੀਰੇ।
ਓਕੇ ਜੀ, ਓਕੇ।
ਜਿੰਨੇ ਮਰਜ਼ੀ ਵੀਰੇ, ਇਹ ਚੇਂਜ ਹੁੰਦੇ ਰਹਿੰਦੇ ਨੇ ਭਰਾ ਆਪਣੇ ਨਾਲ। ਆ ਲਓ ਵੀਰ, ਇੱਕ ਲੋਰਾਂ ਦੀ ਆਈਟਮ ਲੈ ਕੇ।
ਓਕੇ ਵੀਰੇ।
ਆਰਟੀਕਲ ਚੈੱਕ ਕਰਾਓ ਵੀਰ। ਪੈਚ ਵਾਲੇ ਆਰਟੀਕਲ ਹੋਣਗੇ ਸਾਰੇ।
ਠੀਕ ਹੈ ਵੀਰੇ। ਓਕੇ ਓਕੇ ਵੀਰੇ।
ਪੈਚ ਵਿਦ ਕਢਾਈ ਬਈ।
ਠੀਕ ਹੈ ਵੀਰੇ। ਇਹ ਤਾਂ ਘੱਟੋ ਘੱਟ ਉਹ 500 ਰੁਪਏ ਦੀ ਇੱਕ ਵੀਰੇ।
ਆ ਦੇਖੋ ਬਈ, 4 ਪਾਕਟ। ਉਹ ਨਹੀਂ ਬਈ ਯਾਰ, ਇਹ ਬਈ 200 ਰੁਪਏ।
ਹੋਰ ਕੀ ਰੇਂਜ ਹੈ ਵੀਰੇ ਇਹ? 200 ਰੁਪਏ ਦੀ।
ਆ ਬਈ ਆਰਟੀਕਲ ਚੈੱਕ ਕਰਾਓ ਜੋੜਨ ਦਾ ਪਹਿਲਾਂ ਤਾਂ।
ਠੀਕ ਹੈ, 200 ਰੁਪਏ ਦੀ ਇਹ।
ਬਈ 200 ਰੁਪਏ।
ਬਈ ਯਾਰ, 200 ਰੁਪਏ ਦੀ ਕੋਈ ਨਹੀਂ ਦਿੰਦਾ ਮਾਰਕੀਟ 'ਚ, ਤੂੰ ਦੇ ਦੇਗਾ ਮਾਰਕੀਟ 'ਚ?
ਉਹ ਬਈ ਆਪਾਂ ਦੇਵਾਂਗੇ। ਆ ਦੇਖੋ ਬਈ, 4 ਪਾਕਟ।
200 ਰੁਪਏ 'ਚ ਦੇ ਰਹੇ ਹੈ। ਠੀਕ, ਡਿਜ਼ਾਈਨ ਦਿਖਾ ਫਿਰ ਹੋਰ ਵੀਰੇ ਚ।
ਹਾਂਜੀ ਵੀਰੇ। ਬਈ ਜਿੰਨੇ ਮਰਜ਼ੀ ਲਓ, ਆਰਟੀਕਲ ਚੈੱਕ ਕਰਦੇ ਰਹੋ।
ਠੀਕ ਹੈ ਵੀਰੇ। ਓਕੇ, ਤੇ ਆਫਰ ਤੇ ਕੋਈ?
ਆਫਰ ਬਈ 600 ਦੇ ਤਿੰਨ ਕਰ ਦਈਏ।
600 ਰੁਪਏ ਤਿੰਨ ਇਹ।
ਨਾਲ ਬਈ ਗਿਫਟ ਵੀ ਦੇ ਦਾਂਗੇ।
ਆ ਨਾਲ ਗਿਫਟ ਫਰੀ। ਆ ਦੇਖੋ ਦੋਸਤੋ, ਆ ਦੇਖੋ, 200 ਰੁਪਏ ਦੀ ਇੱਕ ਮਿਲ ਰਹੀ ਹੈ, ਠੀਕ ਹੈ, 100 ਦੇ ਤਿੰਨ ਮਿਲਣਗੀਆਂ ਤੇ ਨਾਲ ਆ ਪਿਆਰਾ ਜਿਹਾ ਗਿਫਟ ਫਿਰ ਮਿਲ ਰਿਹਾ ਹੈਗਾ।
ਨਾਲ ਗਿਫਟ ਫ੍ਰੀ ਦੇ ਦਾਂਗੇ।
ਹੋਰ ਵੀਰੇ?
ਆ ਲਓ ਬਈ, ਉਹ ਫਰੰਟ ਪਾਕਟ ਕੋਈ ਨਹੀਂ ਦਿੰਦਾ ਵੀਰੇ ਆ ਰੇਟ 'ਚ।
ਠੀਕ ਹੈ। ਓਕੇ ਜੀ, ਓਕੇ।
200 ਦਾ ਇੱਕ ਕੋਈ ਨਹੀਂ ਦਿੰਦਾ ਇਦਾਂ ਡਿਜ਼ਾਈਨ ਬਈ, ਜਿੰਨੇ ਮਰਜ਼ੀ ਆ ਲਓ ਬਈ।
ਡਿਜ਼ਾਈਨ ਦਿਖਾਓ ਹੋਰ ਬਾਈ।
ਮੇਰੇ ਭਰਾ ਕਈ ਬਟਨ ਵਾਲੇ ਆਰਟੀਕਲ ਪਾ ਕੇ ਰਾਜੀ ਹੁੰਦੇ ਨੇ।
ਠੀਕ ਹੈ ਵੀਰੇ।
ਬਟਨ ਵਾਲੇ ਲੋਅਰ ਮਿਲਣਗੇ ਬਈ, ਸੇਮ ਰੇਟ ਕਰਤੇ ਸਾਰੀ ਦੇ।
ਓਕੇ ਓਕੇ, ਅੱਛਾ, ਬਟਨ ਵਾਲੀ ਵੀ 200 ਰੁਪਏ ਚ ਹੈ। ਠੀਕ ਠੀਕ ਹੈ। ਆ ਦੇਖੋ ਦੋਸਤੋ, ਆ ਵੀ 200 ਰੁਪਏ ਵਿੱਚ ਆ ਬਟਨ ਵਾਲੀ।
ਬਈ ਆ ਦੇਖੋ, ਅਮੀਰੀ ਕਢਾਈਆਂ ਵਾਲੇ ਵੀਰੇ, ਕਢਾਈਆਂ ਵਾਲੇ ਚੈੱਕ ਕਰਾ ਦਿਓ ਵੀਰੇ।
ਠੀਕ ਠੀਕ, ਕਢਾਈ ਕਢਾਈ ਵਾਲੇ ਪੀਸ ਹੈ ਨਾ? ਠੀਕ ਠੀਕ ਹੈ, ਓਕੇ ਵੀਰੇ।
ਸਾਰਾ ਕਢਾਈ ਵਾਲਾ ਮਾਲ, ਸਟਿੱਕਰ ਵਾਲਾ ਕੋਈ ਮਾਲ ਨਹੀਂ ਆਪਣੀ ਦੁਕਾਨ 'ਚ।
ਠੀਕ ਠੀਕ ਆ। ਦੇਖੋ ਦੋਸਤੋ, ਕਢਾਈ ਵਾਲਾ ਮਾਲ ਆ ਸਾਰਾ।
ਆ ਲਓ ਬਈ, ਵੱਡੇ ਪੈਚ ਵਾਲੇ ਬਈ।
ਓਕੇ ਜੀ। ਸੇਮ ਰੇਟ ਠੀਕ ਠੀਕ ਹੈ, 200 ਰੁਪਏ ਦੇ ਵਿੱਚ ਦੋਸਤੋ, 200 ਰੁਪਏ ਦੇ ਵਿੱਚ 600 ਰੁਪਏ ਦੀਆਂ ਤਿੰਨ, ਠੀਕ ਹੈ ਜੀ।
ਡਬਲ ਵੀਰੇ, ਸੇਮ ਡਬਲ ਕਢਾਈਆਂ। ਨਾਲ ਗਿਫਟ ਬਈ।
ਨਾਲ ਆ ਪਿਆਰਾ ਜਿਹਾ ਗਿਫਟ ਫਰੀ ਮਿਲ ਰਿਹਾ ਮਾਨਸਾ ਸ਼ਹਿਰ ਦੇ ਵਿੱਚ। ਠੀਕ ਹੈ ਜੀ। ਗੋਇਲ ਸਾਹਿਬ, ਕੱਪੜੇ ਦੇਖੇ ਪੂਰੇ ਘੈਂਟ ਘੈਂਟ ਨੇ ਨਾ, ਰੇਟ ਵੀ ਪੂਰਾ ਘੈਂਟ ਹੀ ਹੈ। ਤੇ ਇੱਕ ਬਾਈ ਨੂੰ ਆਪਣਾ ਐਡਰੈਸ ਦੱਸ ਦਿਓ।
ਐਡਰੈਸ ਬਈ ਆਪਣਾ ਗੋਇਲ ਰੈਡੀਮੇਡ ਗਾਰਮੈਂਟਸ, ਮਾਨਸਾ, ਨੇੜੇ ਚੁਗਲੀਘਰ, ਜੈਨ ਕਲੋਨੀ ਬਈ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਮੋਬਾਈਲ ਨੰਬਰ ਆਪਣਾ 98768 85738, 98768 85738।
ਠੀਕ ਹੈ ਵੀਰੇ। 85 38। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੇ ਘੈਂਟ ਘੈਂਟ ਕੱਪੜੇ ਲੈਣ ਲਈ ਤੁਸੀਂ ਮਾਨਸਾ ਸ਼ਹਿਰ ਦੇ ਵਿੱਚ ਗੋਇਲ ਵਾਲਿਆਂ ਦੇ ਪਹੁੰਚ ਸਕਦੇ ਹੋ।